ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ ਅਤੇ ਉਹਨਾਂ ਦੀ ਨਿਗਰਾਨੀ 'ਚ ਕੀਤਾ ਗਿਆ ਹੈ। ਕਿਰਪਾ ਕਰਕੇ ਇਸ ਵੀਡੀਓ ਵਿੱਚ ਦਿਖਾਏ ਗਏ ਕਿਸੇ ਵੀ ਸਟੰਟ ਨੂੰ ਘਰੇ ਕਰਨ ਦੀ ਕੋਸ਼ਿਸ਼ ਨਾ ਕਰਿਓ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ।
ਇਹ ਜਵਾਕ ਜੇ ਕਿਹੜਾ ਆਖੇ ਲੱਗਾ ਐ, ਕਈ ਦਿਨ ਹੋ ਗਏ ਮੇਰੇ ਕੋਲ ਤੋਂ ਆਇਆ ਹੀ ਨਹੀਂ ਗਿਆ। ਕਹੇ ਕਿਰਪੈਨ ਲਿਆਂਗੇ, ਕਿਰਪੈਨ ਲਿਆਂਗੇ, ਤੇ ਉਹ ਲੈ ਲਈਏ ਐਡੇ ਐਡੇ ਸੰਦ, ਹਾਥੀ ਲੈ ਲਿਆ ਬਾਈ। ਖੇਤ ਵੀ ਭੂਲ ਗਏ ਗੇੜਾ ਮਾਰਨੋਂ। ਕਹੇ ਬਾਪੂ ਤੂੰ ਜਾ ਕੇ ਆ। ਬਾਪੂ तो ਵਗ ਜਾਏਗਾ, ਬਾਪੂ तो ਪਹਿਲਾਂ ਵੀ ਇੱਥੇ ਹੀ ਆਇਆ ਕਰੇ ਤਾ। ਬਾਗ ਲਾਇਆ ਹੋਇਆ ਤਾ ਮਾਰਾ ਇੱਥੇ ਦੋ ਕਿੱਲੇ ਮਰੂਦਾਂ ਕਾ, ਐਡੇ ਐਡੇ ਅਮਰੂਦ ਹੋਇਆ ਕਰਾਂ, ਲਾ ਲਾ ਵਾ ਦੀਏ। ਈਬ ਤੋਂ ਯਾ ਲੱਗੀ ਜੀਰੀ ਲੱਗਣ ਲੱਗੀ, ਪਹਿਲਾਂ ਵਾਲੀਆਂ ਬਾਤਾਂ ਤੋਂ ਰਹੀਆਂ ਹੀ ਨਹੀਂ ਬਾਈ। ਮੈਂ ਕਿਹਾ ਤਾਂ ਉਹਨਾਂ ਨੂੰ, ਥਮੇ ਕੇ ਕਰਾਉਣਾ ਹੈ ਐਡੇ ਵੱਡੇ ਹਾਥੀ ਪੋਂ, ਲੈਣੀ ਹੈ ਜੋ ਛੋਟੀ ਸੀ ਲੈ ਲਓ ਟਰੈਕਟਰ ਵਾਲੀ, ਥਾਰਾ ਚਾਅ ਪੂਰਾ ਹੋ ਜਾਏਗਾ। ਨਾ ਜੀ, ਮਾਨੇ ਨਾ, मैंने तो बड्डी लेनी है, मैंने तो बड़ी लेनी है, जिसके बड़े टायर ਮੂਹਰੇ ਹੋਵੈਂ, ਛੋਟੇ ਮਗਰ ਹੋਵੈਂ। ਉਹ ਬੜੇ ਟਾਇਰਾਂ ਪੇ ਝੂਲੀ ਜਾਏ ਝੂਲੇ ਵਾਂਗੂ, ਬਾਂਦਰ ਵਾਂਗੂ, ਕੋਈ ਕਤੋੜ ਕੀ ਟੱਪ ਗਿਆ, ਕੋਈ ਕਤੋੜ ਕੀ ਟੱਪ ਗਿਆ। ਬੰਦਾ ਵੀ ਇਬ ਤੱਕ, ਹਾਲੇ ਤੱਕ ਰੱਖਿਆ ਨਹੀਂ। इसके बाद ਕਠੇ ਮਿਲੇਗਾ ਬੰਦਾ ਉਹਨਾਂ ਨੂੰ? ਚੱਲ, ਆਪਾਂ ਨੇ ਕੀ ਲੈਣਾ ਹੈ, ਆਪੇ ਝੂਲੀ ਜਾਏਂਗੇ। ਉਸ ਨੂੰ ਠੇਕੇਦਾਰ ਨੂੰ ਫੋਨ ਕਰਕੇ ਪੁੱਛੂੰ ਭਲਾ, ਇਹਨਾਂ ਕੇ तो ਨਿਗਾਹ ਮੈਂ ਹੋਵੇ। ਲੈ ਲਈ ਇਹਨਾਂ ਨੇ ਕਿਰਪੈਨ, ਬੋਕ ਕੇ ਸਿੰਗਾਂ ਨੂੰ ਹੱਥ ਲਾ ਲਿਆ। ਉਹ ਲੈ ਲੈ ਲਿਆ ਐਡਾ ਵੱਡਾ ਰੋਜ਼, ਦੱਸ ਕੇ ਕਰਾਉਣਾ ਹੈ ਉਸ ਤੋਂ। ਬਣੋ ਰੱਸਾ ਪਾ ਕੇ ਖੀਂਚਾਂ ਉਸ ਨੂੰ ਚਾਰ ਚਾਰ ਜਾਣੇ। ਜਦ ਸਟਾਰਟ ਹੋਵੇ, ਫੁਰਰ ਕਰਕੇ ਮਾਰਦੇ ਚਾਰ ਲੀਟਰ ਬਾਹਰ ਨੂੰ, ਐਉਂ ਚੱਲੇ ਜਿਵੇਂ ਭੱਠਾ ਚੱਲਿਆ ਕਰੇ। ਕੀਕਰ ਨੂੰ ਲਾਊਂ ਫੋਨ ਠੇਕੇਦਾਰ ਨੂੰ। ਉਹ ਕੇ ਹਾਲ ਹੈ ਭਾਈ ਸਿਆਂ ਤੇਰਾ?
ठीक है, ठीक है भाई, बधाइयाँ भाई। ठीक है, ठीक है भाई। ओ मैं मैंने करपैन ले ली भाई बड़ी, उस पे स्टाफ की लोड़ है भाई। एक तो फोरमैन दे दे बढ़िया सा, दो तीन दे दे छोरे। छोरियां की तो ਵੱਧ ਲੋੜ है भाई, वो तो नक्का ना थक्का है। कोई रेडी रीटर पे कपड़ा मार गया, कोई ग्रीस गरूस करा गया नाल। हाँ दे भाई बन के। हाँ वो मारे वाले ने पंगा तो ले लिया, इब बंदा कोई जुड़दा नहीं, आपे खपी जाए बटे के, कोई इधर टप जा कोई इधर टप जाए, झूली जाए उस पे। खेत भी गए हो तो गेड़ा मारनो खोल रखी है भाई इब, वो मूरों कालजा जा तो खाली कर दिया, वो तो डराव है बटे की, खाली हो रही है सारी मूरों। वो तो जिस पा उस फंसया करे वो झारना या गोल या घूमण जे वाला, वो तो कालजा जा सारा दिखा उसका, जिवें वो बंदियां के बुढ़े होया के दंद नहीं निकल जाए इस तरह झक है बटे की, वो तो डराव है रात नू तो। हाँ भाई पता कर बंदियां का, बताई मैनू। चल फोन तो कर दिया, या तो कर देगा प्रबंध। ये बंदा तुरन फिरन वाला है ना, हरेक के उधर उधर ही जावे या लिंक बने हुए हैं इसके, या तो उधर दूर तक टप जाए। उदों मैं नंबर साम रखा था इसका, मैं मैनू मिलिया था किसे ब्याह में इकट्ठे हुए थे, बढ़िया रखा है अपने नाल तो। हाँ या छोरा किसका आवे रे, लग गया तो ये भी काम वाला ही लग गया छोरा, इसनू ही पूछ लिया। और फिर तो ले जूं, इत्थे ही ले जूंगा जड़ा के इसनू साइकिल पे ले जूं फड़ के कंन इसका, और होर नहीं पाने चाबियां तो फड़ाएगा या आन दे इसनू, करा बात इस नाल भी। या आ गया छोरा, कतोड़ फिर रहा है।
ਉਹ ਪੁੱਛ ਨਾ, ਬੱਟ ਜੀ ਘੜੂ ਤਾ।
अच्छा अच्छा ठीक है।
ਹਾਂ, ਨੌਕਰ ਕਵੈ ਵਿਆਹ ਜਾਣਾ ਹੈ।
हम्म
ਫਿਰ ਮੈਂ ਸੋਚਿਆ ਤਾਂ ਚੱਲ ਮਨਾ।
ਠੀਕ ਹੈ ਭਾਈ।
हाँ।
ਤੇ ਆ ਤੂੰ ਐਂ ਕਰਾਂ, ਤੇ ਉਹ ਬਟੇ ਕੇ ਮਾਰੇ ਵਾਲਾ ਵੀ ਕੇਰਾ ਇੱਕ ਦੋ ਵਾਰੀ ਇਸ ਤਰ੍ਹਾਂ ਹੀ ਬਾਜ ਗਿਆ।
अच्छा।
ਹਾਂ, ਮੇਰੇ ਪਾ ਲੈ ਜਾ ਪੈਸੇ।
हाँ।
ਮੈਂ ਇੱਥੇ ਹੀ ਜਾਣਾ, ਇੱਥੇ ਹੀ ਜਾਣਾ ਹੈ। ਬਟੇ ਕਾ ਉਹਦੀ ਟਿੱਬ ਜਾਏ।
म्हारे वाला भी इतना ही गया भाई। ਇਹ ਮੈਂ ਤਾਂ ਹੀ ਘੜਨ ਲੱਗ ਰਹੀ ਹੂੰ, ਦੇਖ ਕੇ ਗਵਾਂਢੀ ਵੀ ਗਾਲਾਂ ਦੇ ਐ।
ਉਹ ਤਾਂ ਦੇਣੀਆਂ ਹੀ ਹੈ ਭਾਈ, ਬੁਰਾ ਲੱਗਾ ਪਏ ਕਾ ਉੱਪਰ ਹੈ, ਜੇ ਤੋ ਮਾੜਾ ਮੋਟਾ ਪਰਾਂ ਉਰਾਂ ਹੋਵੇ ਫੇਰ ਵੀ ਚੱਲ ਜਾਏ।
ਉਹ ਬਟੇ ਕੀ ਨਾ ਫਾੜ ਦਿਆ ਰੇ।
ਦੇਖੀ ਰਹਿ, ਆ ਤਾਂ ਮੈਨੂੰ ਐ ਲੱਗਦਾ ਵੀ ਪਾੜ ਖੋਲ ਦਿਆ ਰਹਿ। ਉਹ ਦੇਖ, ਉਹ ਤੂੰ ਵੀ ਪੰਗੇ ਲਿਆ ਇਸਕੇ ਨਾਲ। ਯਾ ਤਾਂ ਉਵੇਂ ਸੰਦ ਅੱਜ ਕੱਲ ਤਾਂ ਉਵੇਂ ਤਿੱਖੇ ਹੋ ਆਏ ਆ।
तीखा ही बड़ा है।
ਹਾਂ, ਇਸਕੇ ਨਾਲ ਕਿਉਂ ਪੰਗੇ ਲਈ ਜਾਂ ਤੂੰ?
या तो बटे की ज्यों ज्यों बाडू त्यों त्यों तीखी होवे।
ਇਹ ਆ ਤਾਂ ਆਈਓ ਮੈਂ ਸੰਦ ਹੈ, ਦਾਤੀ ਹੋਈ, ਖੁਰਪਾ ਹੋਇਆ, ਇਹਨਾਂ ਤੋਂ ਬਚ ਕੇ ਰਹਿਣਾ ਚਾਹੀਏ।
सही बात है तारी।
ਹਾਂ ਹੈ ਰੇ।
हाँ।
ਤਾਂ ਨਾ ਰਹਿ ਜੇ ਮਾਰੇ ਨਾਲ।
ना भाई।
ਹੋਰ ਫਿਰ ਆਇਆ ਵੀ ਮਾਰੇ ਤੇਰੇ ਪੇ ਮਨ ਜਾ ਖੜਾ ਹੈ, ਚੱਲ ਤੂੰ ਰਹਿ ਜਾ, ਮਾਰਾ ਵਿੱਚੇ ਸਰੀ ਜਾਏਗਾ। ਬੰਦੇ ਪੂਰੇ ਕਰਨੇ ਆ ਮਵੇਂ ਨੇ ਕਪੈਨ ਪੈ।
ना भाई, पर मेरी निगाह में एक छोरा जरूर है, बोल रखवा दूं?
ਉਸ ਨੂੰ ਪੁੱਛ ਲੈ ਕੌਣ ਆਇਆ ਉਹ?
मन्ने वो कवे थी और रुड़दू की तीमी कहती जे मेरा छोरा है, सारा दिन गधों के डीकरे मारता फिरी जाए, इसने कोई काम धंधा लगवा दे, इसने रखवा दे किसी पे, ओ कवे थी, बाकी तू देख ले।
ਉਹ ਉਸਕਾ तो यार कोई हिसाब किताब नहीं।
क्यों?
ਉਹ तो ਬਟੇ ਕਾ ਅਠਾਰਾਂ ਤੋਂ ਖਾਏ ਰੋਟੀਆਂ।
अच्छा।
ਉਹ ਹੁੰਦੀ ਜਾ ਸਾਰਾ ਦਿਨ ਨੇਸਤੀ ਚੜਾ ਉਸ ਨੂੰ ਤੋਂ ਬਟੇ ਕਾ ਸੂ ਸੂ ਕਰੀ ਜਾਏ ਸਾਰਾ ਦਿਨ। ਉਸ ਪੇ ਕਪੈਨ ਪੇ ਚੜ ਗਿਆ, ਉਹ ਤੋਂ ਜਹਾਜ਼ ਜਿੱਡੀ ਤੋਂ ਊਂ ਆਇਆ ਉਹ ਉਹ ਫੇਦੇਗੀ ਉਸ ਨੂੰ, ਮੂਰੇ ਡਿੱਗ ਪੈਗਾ ਉਹ। ਉਹ ਜਿਹੜਾ ਇਸ ਤਰ੍ਹਾਂ ਫਿਰਿਆ ਕਰੇ, ਉਸਕੇ ਅੱਗੇ ਡਿੱਗ ਜਾਏਗਾ ਉਹ, ਹੋਰ ਸਾਰਾ ਉਹ ਗਲ ਪੜੇਗਾ ਮਾਰੇ ਤੋਂ ਊਂ ਦੇਣਾ ਪੈ ਜਾਏਗਾ ਉਸ ਨੂੰ ਤਾਂ ਤਿੰਨ ਚਾਰ ਲੱਖ ਰੁਪਈਆ।
हाँ।
ਉਸਕੇ ਮੂਰੇ ਤੋਂ ਜਾਇ ਜਾ ਉਹ ਡਿੱਗ ਪਿਆ ਰੁਲਦੂ ਕਾ ਛੋਰਾ।
हाँ।
ਜਾਇ ਜਾ ਬੁਗਲਾ ਆ ਗਿਆ ਉਸਕੇ ਮੂਰੇ।
अच्छा।
ਊਂ ਲਾਤੜ ਜੇਗੀ। ਤੂੰ ਐ ਕਰ, ਮਾਨੂੰ ਤੇਰੇ ਪੇ ਤਸੱਲੀ ਹੈ, ਤੂੰ ਰਹਿ ਜਾ, ਕਿਵੇਂ ਨਾ ਕਿਵੇਂ ਕਰ, ਨਾਲੇ ਤੋਂ ਖੇਤ ਕਾ ਗਵਾਂਢੀ ਹੈ ਤੂੰ।
मैं एक काम और ना करूं?
ਹਾਂ।
मैं फोरमैन ना रखवा दूं।
फोरमैन भी रखवा दे, उ- उसकी भी लोड़ है, फोरमैन की भी लोड़ है। मैं तेरे पे बात ही करूं था।
हाँ।
हाँ, फोरमैन है कोई निगाह में तेरे?
हाँ है।
अच्छा, कि- कितने पैसे लेगा वो?
वो चाली चाली करेगा।
चालीस चालीस तो ज्यादा है यार।
हाँ, फिर तो उस पर बात कर लेंगे।
हाँ चलो बात कर ली तो ਗੱਟ ਹੀ ਕਰਾ ਦੀ। ਨਵਾਂ ਨਵਾਂ ਕੰਮ ਹੈ ਮਾਰਾ, ਆਇਆ ਵੀ ਕੁਛ ਪੜਤਾ ਰਹਿ ਜਾਏਗਾ। ਉਹ ਤਾਂ ਛੋਰੇ ਤੋਂ ਨਹੀਂ ਆਖੇ ਲੱਗੇ। ਉਹ ਤੋਂ ਕਹੀ ਜਾਂ ਕਪੈਨ ਲੈਣੀ ਹੈ, ਕਿਰਪੈਨ ਲੈਣੀ ਹੈ, ਉਹ ਤੋਂ ਲੈ ਕੇ ਹੀ ਹਟੇ ਐ।
अच्छा। अच्छा।
ਈਬ ਦੇਖ ਲੈ, ਕੱਲੇ ਖਪੀ ਜਾਏ ਉਹ ਘਰ ਨਾ ਖੇਤ ਗੇੜਾ ਵੱਜੈ ਨਾ ਕਿਸੇ ਪਾਸੇ ਹੋਰ ਵੱਜੈ। ਬੈਰਿੰਗ ਕਾਢ ਲਿਆ, ਕभी ਕਦੀ ਤੋਂ ਪੁੱਠਾ ਪਾ ਲਿਆ, ਕਦੀ ਸਿੱਧਾ ਪਾ ਲਿਆ, ਬਸ ਐਂ ਥੋੜੇ ਲਾਈ ਜਾਏ ਉਸਕੇ।
अच्छा, ऐ तो मेरा भी साल लग गया हुआ है, पीछे ला के आया हूँ मैं।
हाँ। अच्छा।
हाँ।
फिर तो तन्ने पता है, सारा बेत है उसका।
हाँ।
हैं? फिर तो रह जा।
हाँ, मैं रह जूं फिर।
तो किन्ने लेगा?
मैं अठारह।
अठारह सौ में रह जाएगा?
ओ भाई, अठारह सौ की बात नहीं, अठारह हजार कहूँ मैं तो।
तो अठारह हजार वाला तो कोई नहीं लग, लगता यार। ये छोटा सा तो, तो है तो काम धंधा के कर लेगा? चला कपैन कपून चला लेगा रे?
मैं मुन्ना को ना चलाऊं, देख चलती कपैन में मैं पानी ड्राइवर को फड़ाऊं, किसी का फोन आए वो बात कर लूं, अगर करपैन चल है तो भी किसी को अगर बुलाना है, अच्छा चाह की सैन मार दूं, रोटी खा ले कह दूं।
हाँ। हाँ।
सरदारी काम है यो, सरदार बंदे हैं मामा। अठारह सौ में रहा, बात करनी है अठारह हजार में कर, हजार दे दे तड़की आ जाऊंगा। बात करे सू।
ले कमाल करे रे छोरा, कब अठारह हजार दे दे। अठारह किलो वजन आप में नहीं है इसमें। इन्ना की गिद्दड़ा बघियाड़ा की एक कोई गलबात होवे, वो फोरमैन ने कह दिया होगा कि कतोड़ कर ली बात, आपा दोनों रल मिल के खाई जाएंगे। बौले जाट इन्हां नूं फस जे हैं, कल की भूतनी सेवा में आद। अठारह हजार दे दो तड़की आ जाऊंगा। फिर तो मैं करी खड़े हैं बचता, फिर तो कपाए नहीं समा देंगे थानू, कवें भी रल मिल के खा लिए जाटां नूं। ऐ तो है नहीं इन्हां नूं भी गमांडी भाई किरपान लिया है कोई कीला बढ़ा लियांगे ना जी, बस खान की हो रही है, माड़ी सी बिल भाले उसमें भी दुस जिए खा लिए, जितने खाई जाए खा लिए खा लिए खा लिए। कानू इन्हां नूं आ नहीं है किसे की हमदर्दी तो जतानी आवे ना इन्हां नूं। ममे बथेरे चला लियांगे किरपान, अब की आपे चला लियांगे।